ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਬਾਬਾ ਸੁੱਧ ਸਿੰਘ ਜੀ, ਸ੍ਰੀ ਮਾਛੀਵਾੜਾ ਸਾਹਿਬ, ਬੈਂਕ ਕਲੋਨੀ, ਸਮਰਾਲਾ ਰੋਡ, ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਆ। ਇਹ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਜੋੜ ਮੇਲਾ ਹੁੰਦਾ 4, 5, 6 ਤਰੀਕ ਦਾ, 7 ਦਾ, 5, 6, 7 ਤਰੀਕ ਦਾ, 8 ਨੂੰ ਸਮਾਪਤੀ। ਤੇ ਬੜੇ ਸਾਲਾਂ ਤੋਂ ਅਸੀਂ, ਅਣਗਿਣਤ ਸਾਲਾਂ ਤੋਂ ਇੱਥੇ ਲੰਗਰ ਲਾਉਂਦੇ ਆ ਬਾਬਾ ਬਿਧੀ ਚੰਦ ਐਵੀਨਿਊ ਕਲੋਨੀ, ਠੱਠੇ ਗੇਟ ਦੇ ਅੰਦਰ। ਤੇ ਦਾਸ ਬਾਬਾ ਸੁੱਧ ਸਿੰਘ ਜੀ ਬੇਨਤੀ ਕਰਦਾ ਹੈ ਕਿ ਸਾਨੂੰ ਹੇਮਕੁੰਟ ਸਾਹਿਬ ਦੇ ਰਸਤੇ ਲੰਗਰਾਂ ਵਾਲੇ ਵੀ ਕਹਿੰਦੇ ਆ, ਲੋੜਵੰਦ ਧੀਆਂ ਦੇ ਵਿਆਹਾਂ ਵਾਲੇ ਵੀ ਕਹਿੰਦੇ ਆ। ਨਾ ਕੋਈ ਸਾਡਾ ਡੇਰਾ ਹੈ, ਨਾ ਅਸੀਂ ਕਿਸੇ ਗੁਰਦੁਆਰੇ ਦੇ ਮਹੰਤ ਆਂ, ਨਾ ਅਸੀਂ ਕਿਸੇ ਡੇਰੇ ਦੇ ਸੰਤ ਆਂ। ਆਪਦੇ ਘਰ ਵਿੱਚ ਰਹਿੰਦੇ ਆ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਆ, ਮੱਝਾਂ ਗਾਈਆਂ ਰੱਖੀਆਂ, ਦੁੱਧ ਵੇਚਦੇ ਆ, ਗੁਜ਼ਾਰਾ ਕਰਦੇ ਆ। ਹਰ ਮਹੀਨੇ 50 ਬੱਚਿਆਂ ਦੀ ਫੀਸ ਭਰ ਕੇ, ਭਾਵ ਕਿ ਸਾਲ ਦੇ 600 ਬੱਚੇ ਪੜ੍ਹਾਉਂਦੇ ਆ। 11ਵੀਂ ਤੇ 12ਵੀਂ ਵਾਲੇ, ਕੋਈ ਬਾਬਾ ਕਹੇ, ਕੋਈ ਹੋਰ ਕਹੇ ਬਾਂਹ ਕੱਢ ਕੇ ਕਿ ਮੈਂ ਇੰਨੇ ਬੱਚੇ ਪੜ੍ਹਾਉਣਾ, ਮੈਂ ਸਾਲ ਦੇ 600 ਬੱਚਾ ਪੜ੍ਹਾਉਣਾ, ਜਿਨ੍ਹਾਂ ਨੂੰ 11ਵੀਂ ਤੇ 12ਵੀਂ ਦੀ ਸਾਰਿਆਂ ਦੀ ਫੀਸ ਦੇਣਾ ਤੇ ਜਿੱਥੇ ਜਿੱਥੇ ਸਤਾਮੀਆਂ ਉੱਥੇ ਲੰਗਰ ਲਾਉਣਾ। 4 ਮਹੀਨੇ ਹੇਮਕੁੰਟ ਸਾਹਿਬ ਦੇ ਰਸਤੇ ਵਿੱਚ ਲਾਉਣਾ। ਮਾਛੀਵਾੜੇ ਰਾਹੋਂ ਰੋਡ ਤੇ 24 ਘੰਟੇ ਲੋੜਵੰਦਾਂ ਲਈ ਲੰਗਰ ਚੱਲਦਾ ਰਹਿੰਦਾ ਹੈ। ਮਾਛੀਵਾੜੇ ਰਾਹੋਂ ਰੋਡ ਤੇ 24 ਘੰਟੇ ਲੋੜਵੰਦਾਂ ਵਾਸਤੇ ਲੰਗਰ ਚੱਲਦਾ, ਕੋਈ ਆ ਕੇ ਵੇਖੇ। ਕਿਸੇ ਤੋਂ ਉਗਰਾਹੀ ਕਰਨ ਨਹੀਂ ਜਾਂਦੇ, ਕਿਸੇ ਤੋਂ ਮੰਗਣ ਨਹੀਂ ਜਾਂਦੇ।
ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਪ੍ਰਦੇਸ਼ਾਂ ਦੀਆਂ ਸੰਗਤਾਂ ਲੱਖਾਂ ਰੁਪਈਆ ਮੈਨੂੰ ਭੇਜਦੀਆਂ। ਮਾਤਾ ਸੀਤਲਾ ਮੰਦਰ ਬੰਗਾ ਸ਼ਹਿਰ, ਬਾਬਾ ਦਵਿੰਦਰ ਕੌੜਾ ਜੀ, ਜਿਨ੍ਹਾਂ ਨੇ 35 ਲੱਖ ਰੁਪਏ ਦਾ ਮੈਨੂੰ ਸਮਾਨ ਦੇ ਕੇ ਹੜ੍ਹ ਪੀੜਤਾਂ ਵੰਡੀ ਲਿਆ। ਹੁਣ 1000 ਬਿਸਤਰਾ ਤਿਆਰ ਪਿਆ, ਜਿਹੜਾ ਲੋੜਵੰਦਾਂ ਵਿੱਚ ਦੀਵਾਲੀ ਤੋਂ ਬਾਅਦ ਵੰਡਿਆ ਜਾਣਾ ਹੈ। ਅਸੀਂ ਆਪ ਦੀ ਕਿਰਤ ਕਰਦੇ ਹਾਂ, ਕਿਸੇ ਦਾ ਕੋਈ ਨਹੀਂ, ਅਕਾਲ ਤਖਤ ਤੋਂ ਬਿਨਾਂ ਕਿਸੇ ਨੂੰ ਮੰਨਦੇ ਨਹੀਂ। ਅਕਾਲ ਤਖਤ ਸਾਡਾ ਮਹਾਨ ਹੈ, ਗੁਰੂ ਗ੍ਰੰਥ ਸਾਹਿਬ ਸਾਡੀ ਸ਼ਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।